ਸਟਾਰਟ। ਅੱਜ ਕੱਲ੍ਹ ਲੋਕਾਂ ਵਿੱਚ ਸਿਹਤ ਸੰਬੰਧੀ ਜੋ ਅਗਿਆਨਤਾ ਅਤੇ ਲਾਪਰਵਾਹੀ ਪਾਈ ਜਾਂਦੀ ਹੈ, ਉਹ ਹੈਰਾਨ ਕਰ ਦੇਣ ਵਾਲੀ ਹੈ ਡੰਡੀ। ਜੋ ਦਵਾਈਆਂ ਕੱਲ੍ਹ ਤੱਕ ਰੋਗ ਪੈਦਾ ਕਰਨ ਵਾਲੇ ਕੀਟਾਣੂਆਂ ਨੂੰ ਬੇਅਸਰ ਕਰਦੀਆਂ ਸਨ, ਉਹ ਅੱਜ ਪ੍ਰਭਾਵਹੀਣ ਸਿੱਧ ਹੋ ਰਹੀਆਂ ਹਨ ਡੰਡੀ। ਇਸ ਦਾ ਕਾਰਨ ਇਹ ਹੈ ਕਿ ਕੀਟਾਣੂਆਂ ਨੇ ਆਪਣੇ ਆਪ ਨੂੰ ਇਹਨਾਂ ਵਿਰੁੱਧ ਖੜ੍ਹਾ ਕਰ ਲਿਆ ਹੈ ਡੰਡੀ। ਮਨੁੱਖ ਬਿਮਾਰੀਆਂ ਤੋਂ ਬਚਾਅ ਲਈ ਨਵੇਂ ਉਪਰਾਲੇ ਕਰਦਾ ਆ ਰਿਹਾ ਹੈ ਡੰਡੀ। ਇਹ ਗੱਲ ਪੱਕੀ ਹੈ ਕਿ ਸਭ ਤੋਂ ਪਹਿਲਾਂ ਉਸਨੇ ਐਕਿਊਪ੍ਰੈਸ਼ਰ ਰਾਹੀਂ ਇਲਾਜ ਕਰਨ ਦਾ ਤਰੀਕਾ ਲੱਭਿਆ ਹੋਵੇਗਾ ਡੰਡੀ। ਅਸੀਂ ਵੇਖਦੇ ਹਾਂ ਕਿ ਜਦੋਂ ਕਿਸੇ ਮਨੁੱਖ ਦੇ ਸਿਰ, ਪੇਟ, ਪੈਰ ਜਾਂ ਅੱਖਾਂ ਵਿੱਚ ਦਰਦ ਹੁੰਦਾ ਹੈ ਤਾਂ ਉਹ ਉਸ ਹਿੱਸੇ ਨੂੰ ਹੱਥ ਨਾਲ ਦਬਾਉਂਦਾ ਹੈ ਡੰਡੀ। ਇਸ ਦਾ ਭਾਵ ਹੈ ਕਿ ਕੁਦਰਤ ਨੇ ਸਾਨੂੰ ਇਹ ਗਿਆਨ ਦਿੱਤਾ ਹੈ ਕਿ ਜਿੱਥੇ ਵੀ ਦਰਦ ਹੋਵੇ, ਉਸ ਜਗ੍ਹਾ ਨੂੰ ਦਬਾਉਣ ਨਾਲ ਰਾਹਤ ਮਿਲੇਗੀ ਡੰਡੀ। ਮੋਟੇ ਤੌਰ 'ਤੇ ਦਬਾਉਣ ਦੀ ਇਸ ਵਿਧੀ ਨੂੰ ਹੀ ਐਕਿਊਪ੍ਰੈਸ਼ਰ ਕਿਹਾ ਜਾਂਦਾ ਹੈ ਡੰਡੀ। ਇਹ ਸੰਸਾਰ ਦੀ ਸਭ ਤੋਂ ਪੁਰਾਣੀ ਇਲਾਜ ਵਿਧੀ ਹੈ ਡੰਡੀ। ਭਾਰਤ ਵਿੱਚ ਐਕਿਊਪ੍ਰੈਸ਼ਰ ਦਾ ਆਗਾਜ਼ ਕਰੀਬ ਛੇ ਹਜ਼ਾਰ ਵਰ੍ਹੇ ਪਹਿਲਾਂ ਹੋਇਆ ਸੀ ਡੰਡੀ। ਮਹਾਨ ਆਯੁਰਵੇਦ ਗ੍ਰੰਥ ਵਿੱਚ ਇਸ ਨੂੰ ਮਰਮ ਚਿਕਿਤਸਾ ਦਾ ਨਾਮ ਦਿੱਤਾ ਗਿਆ ਹੈ ਡੰਡੀ। ਭਾਰਤੀ ਇਸ ਪ੍ਰਣਾਲੀ ਨੂੰ ਸੰਭਾਲ ਨਹੀਂ ਸਕੇ ਡੰਡੀ। ਇਹ ਪ੍ਰਣਾਲੀ ਚੀਨ ਚਲੀ ਗਈ ਅਤੇ ਉੱਥੇ ਬੜੀ ਮਕਬੂਲ ਹੋਈ ਡੰਡੀ। ਅਗਲਾ ਪੈਰਾ ਲਿਖਿਓ। ਅੱਜ ਚੀਨ ਇਸ ਵਿਧੀ ਨੂੰ ਆਪਣੀ ਕਾਢ ਦੱਸਦਾ ਹੈ ਅਤੇ ਪੂਰੇ ਵਿਸ਼ਵ ਨੂੰ ਇਹ ਵਿਧੀ ਸਿਖਾ ਰਿਹਾ ਹੈ ਡੰਡੀ। ਐਕਿਊਪ੍ਰੈਸ਼ਰ ਇੱਕ ਵਿਗਿਆਨ ਵੀ ਹੈ ਅਤੇ ਕਲਾ ਵੀ ਡੰਡੀ।
ਇਸ ਵਿਧੀ ਦੇ ਸਿਧਾਂਤ ਅਨੁਸਾਰ ਹੱਥ ਅਤੇ ਪੈਰ ਦਾ ਪੰਜਾ ਸ਼ੀਸ਼ੇ ਦੇ ਸਮਾਨ ਹੈ, ਜਿਸ ਵਿੱਚ ਸਰੀਰ ਵਿਚਲੇ ਅੰਦਰੂਨੀ ਹਿੱਸੇ ਪ੍ਰਤੀਬਿੰਬਤ ਹੁੰਦੇ ਹਨ। ਡੰਡੀ। ਜਦੋਂ ਸਰੀਰ ਦੇ ਕਿਸੇ ਹਿੱਸੇ ਵਿੱਚ ਵਿਕਾਰ ਆਉਂਦਾ ਹੈ ਤਾਂ ਹੱਥਾਂ-ਪੈਰਾਂ ਵਿੱਚ ਸੰਬੰਧਿਤ ਬਿੰਦੂ 'ਤੇ ਦਰਦ ਮਹਿਸੂਸ ਹੁੰਦਾ ਹੈ। ਡੰਡੀ। ਇਹਨਾਂ ਦਰਦ ਯੁਕਤ ਬਿੰਦੂਆਂ ਨੂੰ ਇੱਕ ਖਾਸ ਤਰੀਕੇ ਨਾਲ ਦਬਾਉਣ ਨਾਲ ਚੁੰਬਕੀ ਤਰੰਗਾਂ ਪੈਦਾ ਹੁੰਦੀਆਂ ਹਨ, ਜੋ ਸਰੀਰ ਦੇ ਅੰਦਰ ਜਾ ਕੇ ਰੋਗ ਨੂੰ ਠੀਕ ਕਰਦੀਆਂ ਹਨ। ਡੰਡੀ। ਇਸ ਵਿਧੀ ਨਾਲ ਰੋਜ਼ਾਨਾ ਉਪਚਾਰ ਕਰਕੇ ਅਸੀਂ ਰੋਗ ਨੂੰ ਹਟਾਉਣ ਦੇ ਨਾਲ ਨਾਲ ਆਉਣ ਵਾਲੇ ਰੋਗ ਨੂੰ ਵੀ ਰੋਕ ਸਕਦੇ ਹਾਂ। ਡੰਡੀ। ਇਸ ਵਿਧੀ ਨਾਲ ਇਲਾਜ ਕਰਕੇ ਅਸੀਂ ਆਪ ਹੀ ਡਾਕਟਰ ਬਣ ਸਕਦੇ ਹਾਂ ਅਤੇ ਆਪਣੇ ਨਾਲ ਨਾਲ ਹੋਰਾਂ ਦਾ ਵੀ ਇਲਾਜ ਕਰ ਸਕਦੇ ਹਾਂ। ਡੰਡੀ। ਇਸ ਦਾ ਵੱਡਾ ਲਾਭ ਇਹ ਵੀ ਹੈ ਕਿ ਇਸ ਨਾਲ ਸਾਡੀ ਅਰੋਗਤਾ ਦੇ ਵਿਸ਼ੇ ਨੂੰ ਪਰਾਇਆ ਮੰਨ ਲੈਣ ਦੀ ਮਨੋਬਿਰਤੀ ਖਤਮ ਹੁੰਦੀ ਹੈ। ਡੰਡੀ। ਇਹ ਵਿਧੀ ਸਾਨੂੰ ਸਿਹਤ ਪ੍ਰਤੀ ਕਾਰਜਸ਼ੀਲ ਰੱਖਦੀ ਹੈ ਅਤੇ ਵਿਅਕਤੀ ਆਪਣੇ ਆਪ ਹੀ ਸਿਹਤ ਵੱਲ ਧਿਆਨ ਦੇਣਾ ਸ਼ੁਰੂ ਕਰ ਦਿੰਦਾ ਹੈ। ਡੰਡੀ। ਐਕਿਊਪ੍ਰੈਸ਼ਰ ਦੀ ਮਕਬੂਲੀਅਤ ਦਿਨੋਂ ਦਿਨ ਵੱਧ ਰਹੀ ਹੈ। ਡੰਡੀ। ਹੁਣ ਤੱਕ ਅਨੇਕਾਂ ਲੋਕ ਇਹ ਵਿਧੀ ਸਿੱਖ ਚੁੱਕੇ ਹਨ। ਡੰਡੀ।